ਅੰਮ੍ਰਿਤਸਰ ਰੇਲਵੇ ਪੁਲਿਸ ਨੇ ਇੱਕ ਮਹੱਤਵਪੂਰਨ ਸਰਾਹਨਾਯੋਗ ਕਦਮ ਚੁੱਕਦਿਆਂ ਇਕਵੰਜਾ ਗੁੰਮ ਹੋਏ ਮੋਬਾਈਲ ਫੋਨ ਬਰਾਮਦ ਕਰਕੇ ਉਹਨਾਂ ਦੇ ਅਸਲੀ ਮਾਲਕਾਂ ਨੂੰ ਵਾਪਸ ਸੌਂਪੇ ਗਏ। ਇਹ ਕਾਰਵਾਈ ਮਾਨਯੋਗ ਸ਼੍ਰੀਮਤੀ ਸ਼ਸ਼ੀ ਪ੍ਰਭਾ ਦਿਵੇਦੀ, ਸਪੈਸ਼ਲ ਡੀਜੀਪੀ ਰੇਲਵੇ ਪੰਜਾਬ ਦੇ ਮਾਰਗਦਰਸ਼ਨ ਹੇਠ ਕੀਤੀ ਗਈ ਹੈ। ਸੋ ਬਰਾਮਦ ਕੀਤੇ ਗਏ ਮੋਬਾਈਲ ਫੋਨਾਂ ਦੀ ਕੁੱਲ ਕੀਮਤ ਪੰਜ ਤੋਂ ਛੇ ਲੱਖ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ। ਸੋ ਰੇਲਵੇ ਪੁਲਿਸ ਦੀ ਤਕਨੀਕੀ ਸਮਰੱਥਾ ਤੇ ਲੋਕ ਸੇਵਾ ਪ੍ਰਤੀ ਵਚਨਬੱਧਤਾ ਨੂੰ ਸਪਸ਼ਟ ਦਰਸਾਉਂਦੀ ਹੋਈ ਇਹ ਜਿਹੜੀ ਕਿ ਕਾਮਯਾਬੀ ਮਿਲੀ ਹੈ। ਸੋ ਇਸ ਮੌਕੇ ਤੇ ਐਸਐਚਓ ਸੁਖਵਿੰਦਰ ਸਿੰਘ ਸਰਾਂ, ਡੀਐਸਪੀ ਸਰਦਾਰ ਅਮਰਵਿੰਦਰ ਸਿੰਘ, ਐਸਆਈ ਨਰਿੰਦਰਪਾਲ ਅਤੇ IT ਮਾਹਰ ਬਲਵਿੰਦਰ ਸਿੰਘ ਮੌਕੇ ਤੇ ਮੌਜੂਦ ਸਨ। ਸੋ ਲੋਕਾਂ ਨੇ ਰੇਲਵੇ ਪੁਲਿਸ ਦਾ ਧੰਨਵਾਦ ਵੀ ਕੀਤਾ। ਸੋ ਇਹ ਮੋਬਾਈਲ ਫੋਨ ਜੋ ਕਿ ਲੱਖਾਂ ਦੇ ਵਿੱਚ ਹਨ, ਇਕਵੰਜਾ ਮੋਬਾਈਲ ਫੋਨ ਉਹਨਾਂ ਦੇ ਵਾਰਸਾਂ ਨੂੰ ਦਿੱਤੇ ਗਏ। ਸੋ ਲੋਕਾਂ ਨੇ ਰੇਲਵੇ ਪੁਲਿਸ ਦੀ ਸ਼ਲਾਘਾ ਕੀਤੀ ਹੈ, ਕਿਉਂਕਿ ਅਕਸਰ ਹੀ ਲੋਕ ਚੋਰੀ ਦਾ ਸ਼ਿਕਾਰ ਹੋ ਜਾਂਦੇ ਸਨ। ਸੋ ਰੇਲਵੇ ਪੁਲਿਸ ਦੀ ਮੁਸਤੈਦੀ ਨਾਲ ਇਹ ਇਕਵੰਜਾ ਮੋਬਾਈਲ ਬਰਾਮਦ ਕੀਤੇ ਗਏ ਅਤੇ ਲੋਕਾਂ ਨੂੰ ਵਾਪਸ ਦਿੱਤੇ ਗਏ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਲੋਕਾਂ ਨੂੰ ਉਹਨਾਂ ਦੇ ਚੋਰੀ ਹੋਏ ਮੋਬਾਈਲ ਵਾਪਸ ਕੀਤੇ ਗਏ। ਸੋ ਲੋਕ ਕਾਫੀ ਖੁਸ਼ ਦਿਖਾਈ ਦੇ ਰਹੇ ਸਨ ਅਤੇ ਉਹਨਾਂ ਦੇ ਵੱਲੋਂ ਰੇਲਵੇ ਪੁਲਿਸ ਅਧਿਕਾਰੀਆਂ ਦਾ ਧੰਨਵਾਦ ਵੀ ਕੀਤਾ ਗਿਆ। ਸੋ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਇਕਵੰਜਾ ਮੋਬਾਈਲ ਦਿੱਤੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ ਅਫਸਰ ਦਾ।
ਸ਼ਸ਼ੀ ਪ੍ਰਭਾ ਦੇਵੀ ਜੀ ਦੇ ਦਵਿਵੇਦੀ ਜੀ ਦੀ ਅ, ਯੋਗ ਅਗ- ਅਗਵਾਈ ਹੇਠ ਜਿਹੜੀ ਜੀਆਰਪੀ ਅੰਮ੍ਰਿਤਸਰ ਹੈਗੀ ਹੈ, ਕੰਮ ਕਰਦੀ ਹੈ ਤੇ ਉਹਨਾਂ ਦੇ ਵੱਲੋਂ ਦਿੱਤੀ ਨ- ਦਿਸ਼ਾ ਨਿਰਦੇਸ਼ਾਂ ਨੂੰ ਫੋਲੋ ਕਰਦੇ ਹੋਏ ਅਸੀਂ ਇਹ ਇਕਵੰਜਾ ਫੋਨ ਜਿਹੜੇ ਹੈਗੇ ਆ ਇਸ ਅ, ਹੁਣ ਅਸੀਂ ਰਿਕਵਰ ਕੀਤੇ ਆ, ਜਿਹੜੇ ਲੇਟੈਸਟ ਹੈਗੇ ਆ, ਪਿਛਲੇ ਦੋ ਮਹੀਨੇ ਦੇ ਜਿਹੜੇ ਗੁੰਮ ਹੋਏ ਸੀਗੇ। ਅਲੱਗ ਅਲੱਗ ਹੈ ਜੀ, ਕੋਈ ਜਲੰਧਰ ਤੋਂ ਆ, ਕੋਈ ਅ, ਬਠਿੰਡੇ ਤੋਂ ਆ, ਕੋਈ ਕਿਤੇ ਆਊਟ ਆਫ ਸਟੇਟ ਵੀ ਹੈਗੇ ਵਿੱਚ, ਅਲੱਗ-ਅਲੱਗ ਅ, ਦੂਜੇ ਸਟੇਟਾਂ ਤੋਂ ਵੀ ਹੈਗੇ ਆ ਤੇ
ਸਰ, ਇਹਨਾਂ ਨੂੰ ਬਰਾਮਦ ਕਰਨ ਲਈ ਕੋਈ ਸਪੈਸ਼ਲ ਟੀਮ ਦਾ ਵੀ ਗਠਨ ਕੀਤਾ ਜਾਂਦਾ ਜੀ ਤੁਹਾਡੇ ਵੱਲੋਂ?
ਇਹਦੇ ਸਾਡੇ ਜੀ ਪਾਰਟਿਕੂਲਰ ਸਾਡੇ ਸਬ ਇੰਸਪੈਕਟਰ ਨਰਿੰਦਰ ਇਹਨ ਲਗਾਏ ਹੋਏ ਜੀ, ਇਹ ਕਰਦੇ, ਇਹਦੇ ਵਿੱਚ ਸਾਰੀ ਇਹਨਾਂ ਦੀ ਟੀਮ ਹੈਗੀ ਹੈ ਤੇ ਜੋ ਇਹ ਫੋਨ ਅਸੀਂ ਰਿਕਵਰ ਕੀਤਾ, ਇਹਦੀ ਇਹਨਾਂ ਦੀ ਕੀਮਤ ਕਰੀਬ ਪੰਜ ਤੋਂ ਛੇ ਲੱਖ ਰੁਪਏ ਹੈਗੀ ਇਹਨਾਂ ਦੀ।
ਸਰ, ਅੱਜ ਆਏ ਨੇ ਲੋਕ ਆਪਣੇ ਮੋਬਾਈਲ ਲੈਣ ਲਈ?
ਹਾਂਜੀ ਹਾਂ, ਅੱਜ ਲੋਕ ਕਾਫੀ ਅਸੀਂ ਕੰਟੈਕਟ ਕੀਤਾ ਹੈ ਤੇ ਇਹਨਾਂ ਨੂੰ ਬੁਲਾਇਆ ਹੈਗਾ, ਕਾਫੀ ਆਏ ਹੈਗੇ ਆ, ਕੁਛ ਆ ਰਹੇ ਆ, ਚਲੋ ਉਹਨਾਂ ਨੂੰ ਅਸੀਂ ਹੈਂਡਓਵਰ ਕਰਾਂਗੇ ਫੋਨ।
ਜਿਨ੍ਹਾਂ ਲੋਕਾਂ ਨੂੰ ਗੁੰਮ
ਇਹ ਜੀ ਆਮ ਤੌਰ ਤੇ ਇਹ ਦੇਖਿਆ ਗਿਆ, ਮੇਰੇ ਮੈਂ ਵੀ ਅ, ਕਈ ਵਾਰੀ ਇਸੀ ਸਟੇਸ਼ਨ ਤੇ ਚੈੱਕ ਕਰਦੇ ਹਾਂ ਤੇ ਲੋਕ ਥੋੜ੍ਹੀ ਜਿਹੀ ਕੇਅਰਲੈਸ, ਲਾਪਰਵਾਹੀ ਕਰਦੇ ਨੇ, ਫੋਨ ਆਪਣਾ ਚਾਰਜਿੰਗ ਤੇ ਲਗਾ ਕੇ ਕਿਤੇ ਵਾਸ਼ਰੂਮ ਚਲੇ ਗਏ ਜਾਂ ਅਨਅਟੈਂਡਡਲੀ ਫੋਨ ਕਿਤੇ ਰੱਖ ਦਿੰਦੇ ਨੇ, ਧਿਆਨ ਨਹੀਂ ਕਰਦੇ ਕਿ ਜਦੋਂ ਤੁਸੀਂ ਸਟੇਸ਼ਨ ਤੇ ਜਾਂ ਕਿਤੇ ਸਫ਼ਰ ਕਰ ਰਹੇ ਹੋ, ਪਬਲਿਕ ਪਲੇਸ ਤੇ ਬੈਠੇ ਹੋ, ਤਾਂ ਤੁਹਾਨੂੰ ਅਲਰਟ ਹੋ ਕੇ, ਅਵੇਅਰ ਹੋ ਕੇ ਬੈਠਣਾ ਚਾਹੀਦਾ, ਤਾਂ ਜੋ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ, ਜੇ ਤੁਹਾਡਾ ਕੋਈ ਚੀਜ਼, ਸਮਾਨ ਕੋਈ ਚੋਰੀ ਹੋ ਜਾਏ, ਫੋਨ ਚੋਰੀ ਹੋ ਜਾਏ, ਤੇ ਅਲਰਟ ਹੋਣਾ ਵੀ ਬਹੁਤ ਜ਼ਰੂਰੀ ਹੈ ਯਾਤਰੀਆਂ ਦਾ ਇਸ ਚੀਜ਼ 'ਚ।
इसकी काफ़ी मतलब अच्छी परफॉर्मेंस है, तो देख के लग रहा है अच्छा भी फ़ोन अपना मिल गया। और वैसे मैं यात्री से कहना चाहूँगा, अभी खुद की जो अ, लापरवाही है उसके प्रति भी अलर्ट है बंदा।
हम्म आपका फ़ोन कैसे गुम हुआ था?
क्योंकि मैं तो हिसार से यहाँ आ रहा था, ल- लगभग ब्यास क्रॉस किया मैंने, तो ब्यास क्रॉस करने के बाद देखा मैंने फ़ोन संभाला, फ़ोन मेरा था नहीं, तो यहाँ आया, सात जुलाई की बात है।
हम्म। हम्म।
तो सात जुलाई के यहाँ आया तो उनको रिपोर्ट कराई मैंने, तो उसके बाद वो सर का फ़ोन है, हफ्ते पहले की बात है।
क्या आपको विश्वास था कि मेरा फ़ोन मिल जाएगा दोबारा वापस?
हाँ, पता है क्या, देखो जी, जैसे कि उनकी अच्छी परफॉर्मेंस रही तो नेचुरली है, उन्होंने काम किया तो बिल्कुल ही विश्वास बनता ही है। तो उनके लिए काफ़ी थैंकफुल हूँ, तो काफ़ी अच्छा है।
अच्छा। हम्म।